ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਦਸ ਚੇਤ ਸ਼ਹਿਨਸ਼ਾਹੀ ਸੰਮਤ ਇੱਕ, Belu Ram de Ghar, Pind Sardari, Jammu. ਜਨ ਭਗਤਾਂ ਲੇਖਾ ਮੁੱਕਦਾ, ਕੂੜੀ ਕਿਰਿਆ ਜਗਤ ਸੰਸਾਰ। ਝਗੜਾ ਚੁੱਕਦਾ ਜਨਨੀ ਕੁੱਖ ਦਾ, ਲੱਖ ਚੁਰਾਸੀ ਰਿਹਾ ਗੇੜ ਨਿਵਾਰ। ਪੈਂਡਾ ਮੁੱਕਦਾ ਮਾਤ ਗਰਭ ਦੁੱਖ ਦਾ, ਪੈਂਡਾ ਮੁੱਕਦਾ ਮਾਤ ਗਰਭ ਦੁੱਖ ਦਾ, ਅਗਨੀ ਤੱਤ ਨਾ ਦੇਵੇ ਸਾੜ। ਪੇਵ ਰਿਹਾ ਨਾ ਪੜਦਾ ਓਹਲਾ ਲੁਕਦਾ, ਅਬਿਨਾਸ਼ੀ ਕਰਤਾ ਰਿਹਾ ਤਾਰ। ਮਾਰਗ ਦੱਸ ਕੇ ਸੱਚ ਸੋਚਦਾ, ਨਾਮ ਭੰਡਾਰਾ ਦੇ ਜੈਕਾਰ। ਨਾਤਾ ਤੋੜ ਕੇ ਸਾਚੇ ਪੁੱਤ ਦਾ, ਪਿਤਾ ਬਣਿਆ ਪੁਰਖ ਅਕਾਲ। ਵਕਤ ਸੁਹਾਇਆ ਸਾਚੀ ਰੁੱਤ ਦਾ, ਭਾਗ ਲਗਾ ਕੇ ਪੱਤ ਡਾਲ ਫੁੱਲ ਵਿੱਚ ਜਹਾਨ। ਅਗੰਮੀ ਖੇਲ ਅਬਿਨਾਸ਼ੀ ਅਚੁੱਤ ਦਾ, ਜੀਵ ਜੰਤ ਨਾ ਸਕੇ ਪਛਾਣ। ਗਰੀਬ ਨਿਮਾਣਿਆ ਆ ਕੇ ਪੁੱਛਦਾ, ਦੂਰ ਦੁਰਾਡਾ ਸਾਂਝਾ ਯਾਰ। ਕੂੜ ਵਿਕਾਰਾ ਫੜ ਫੜ ਕੁੱਟਦਾ, ਹਉਮੈ ਹੰਗਤਾ ਤੋੜ ਹੰਕਾਰ। ਆਪਣੇ ਨਿਸ਼ਾਨਿਓਂ ਕਦੇ ਨਾ ਉੱਕਦਾ, ਤੀਰ ਅਣਿਆਲੇ ਰਿਹਾ ਮਾਰ। ਜੀਵਨ ਵੇਖ ਜੀਵਨ ਵੇਖ ਮਾਨਸ ਮਨੁੱਖ ਦਾ, ਮੁਫਤ ਬੇੜੇ ਕਰ ਰਿਹਾ ਪਾਰ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਪ੍ਰੇਮ ਪ੍ਰੀਤੀ ਅੰਦਰ ਝੁਕਦਾ, ਸਜਦਿਆਂ ਵਿੱਚ ਕਰੇ ਨਿਮਸਕਾਰ। ਸਜਦਿਆਂ ਵਿੱਚ ਕਰੇ ਨਮਸਕਾਰ। ਸਜਦਾ ਕਹੇ ਮੈਂ ਵੇਖਿਆ ਖਾਦਮ, ਖਿਦਮਤ ਖਿਦਮਤਗਾਰ ਨਜ਼ਰੀ ਆਈਆ। ਕੂੜੀ ਕਿਰਿਆ ਮੇਟ ਤਸਾਦਮ, ਤਸੱਲੀ ਘਰ ਘਰ ਰਿਹਾ ਕਰਾਈਆ। ਪੇਵ ਖੁਲਾ ਕੇ ਗੁਪਤ ਬਾਤਨ, ਜ਼ਾਹਿਰ ਰਿਹਾ ਦ੍ਰਿੜਾਈਆ। ਆਤਮ ਪਰਮਾਤਮ ਤੋੜ ਦੇ ਸਾਕਨ, ਘਰ ਸੱਜਣ ਰਿਹਾ ਮਿਲਾਈਆ। ਸਭ ਦੀ ਕਰਨੀ ਕਰਤਾ ਪੁਰਖ ਆਇਆ ਵਾਚਨ, ਪੂਰਬ ਜਨਮਾਂ ਫੋਲ ਫੁਲਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਹਰ ਦੇਵਨ ਹਾਰ ਵਡਿਆਈਆ। ਕਰਨੀ ਕਹੇ ਪ੍ਰਭ ਕਰਨੀ ਦਾ ਕਰਤਾ, ਕੁਦਰਤ ਦਾ ਮਾਲਕ ਨਜ਼ਰੀ ਆਈਆ। ਜੁਗ ਚੌਂਕੜੀ ਜੋ ਚਾਹੇ ਸੋ ਕਰਦਾ, ਦੋ ਜਹਾਨ ਸਿਰ ਨਾ ਕੋਏ ਉਠਾਈਆ। ਬ੍ਰਹਮੰਡ ਖੰਡ ਉਸੇ ਦਾ ਪਾਣੀ ਭਰਦਾ, ਚਰਨਾਂ ਸੀਸ ਨ ਝੁਕਾਈਆ। ਬੋਧ ਅਗਿਆਦ ਉਸੇ ਦੇ ਢੋਲੇ ਪੜਦਾ, ਰਾਗ ਨਾਦ ਸ਼ਨਵਾਈਆ। ਜਨ ਭਗਤ ਉਸੇ ਦੀ ਮੰਜ਼ਲ ਚੜ੍ਹਦਾ, ਜੋ ਮਜ਼ਾਹਮਤ ਕਰੇ ਲੋਕਾਈਆ। ਭੇਵ ਖੁਲਾ ਕੇ ਆਪਣੇ ਘਰ ਦਾ, ਪਰਦਾ ਦਏ ਉਠਾਈਆ। ਰੂਪ ਵਟਾ ਕੇ ਨਰਾਇਣ ਨਰ ਦਾ, ਨਰ ਹਰਿ ਆਪਣਾ ਹੁਕਮ ਵਰਤਾਈਆ। ਅਗਨੀ ਹਵਨ ਕਦੇ ਨਾ ਸੜਦਾ, ਜਨਮ ਮਰਨ ਨਾ ਰੂਪ ਵਟਾਈਆ। ਸੱਚਖੰਡ ਦਵਾਰੇ ਖੜਦਾ, ਸਿੰਘਾਸਣ ਧੁਰ ਦੇ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸੱਚ ਕਰਨੀ ਕਾਰ ਕਮਾਈਆ। ਕਰਨੀ ਕਹੇ ਕੁਦਰਤ ਦਾ ਕਾਦਰ ਕਰਤਾ ਬੇਪਰਵਾਹੀਆ। ਸੂਰ ਬੀਰ ਵੱਡ ਬਹਾਦਰ ਜੋਧਾ ਇਕ ਅਖਵਾਈਆ। ਤਖਤ ਨਿਵਾਸੀ ਬਣ ਕੇ ਆਦਲ ਅਦਲ ਇੱਕ ਕਮਾਈਆ। ਕੂੜੀ ਕਿਰਿਆ ਮੇਟ ਕੇ ਬਾਦਲ, ਸਾਚਾ ਚੰਦ ਕਰੇ ਰੁਸ਼ਨਾਈਆ। ਸ੍ਰਿਸ਼ਟ ਸਬਾਈ ਵੇਖ ਕੇ ਪਾਗਲ, ਭਵਰੇ ਰਿਹਾ ਸਮਝਾਈਆ। ਅਬਿਨਾਸ਼ੀ ਕਰਤਾ ਲੱਭੋ ਸਾਜਣ, ਸੱਜਣ ਧੁਰ ਦਰਗਾਹੀਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਸੱਚ ਦੇਵਨ ਹਾਰ ਵਡਿਆਈਆ। ਸੱਜਣ ਲੱਭੋ ਸਾਹਿਬ ਸਮਰੱਥ, ਏਕੰਕਾਰ ਬੇਪਰਵਾਹੀਆ। ਜਿਸ ਦੇ ਕੋਲ ਹੱਬ ਵਥ, ਵਸਤੂ ਸਾਚੀ ਝੋਲੀ ਪਾਈਆ। ਜਿਸ ਦਾ ਨਾਮ ਅਗੰਮੀ ਨਦ, ਅਨੁਰਾਗੀ ਰਾਗ ਜਣਾਈਆ। ਜਿਸ ਦੇ ਕੋਲ ਬੈਠਿਆਂ ਜਾਓ ਸਜ, ਘਰ ਸਾਜਣ ਖੁਸ਼ੀ ਮਨਾਈਆ। ਦੀਦੇ ਦੀਦਾਰ ਦਰਸ਼ਨ ਕਰੋ ਰੱਜ, ਚਸ਼ਮਾ ਚਸ਼ਮ ਮਿਲਾਈਆ। ਦੀਦੇ ਦੀਦਾਰ ਦਰਸ਼ਨ ਕਰੋ ਰੱਜ, ਚਸ਼ਮਾ ਚਸ਼ਮ ਮਿਲਾਈਆ। ਚਰਨ ਕਵਲ ਜਾਓ ਢੱਠ, ਮਿਲੇ ਮਾਣ ਵਡਿਆਈਆ। ਸਚ ਪ੍ਰੀਤੀ ਕੋ ਆਸ, ਤ੍ਰਿਸ਼ਨਾ ਇੱਕ ਵਧਾਈਆ। ਮੰਗ ਮੰਗੋ ਖਾਸ, ਖਾਹਿਸ਼ ਆਪਣੀ ਨਾਲ ਰਖਾਈਆ। ਮੰਗ ਮੰਗੋ ਖਾਸ, ਖਾਹਿਸ਼ ਆਪਣੀ ਨਾਲ ਰਲਾਈਆ। ਸ੍ਰੀ ਭਗਵਾਨ ਸਦ ਵਸਣਾ ਭਗਤਾਂ ਪਾਸ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਪਾਸਾ ਨਾ ਕੋਇ ਬਦਲਾਈਆ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।